ਸ਼ੰਭੂ ਬਾਰਡਰ ਲਈ ਕਣਕ ਦੀ ਟਰਾਲੀ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਬਲਾਕ ਖਮਾਣੋਂ ਦੇ ਪਿੰਡ ਭਾਮੀਆਂ ਤੋਂ ਹੋਇਆ ਜਥਾ ਰਵਾਨਾ। ਜਾਣਕਾਰੀ ਜਨਰਲ ਸਕੱਤਰ ਕਿਰਪਾਲ ਸਿੰਘ ਬਦੇਚਾ। ਹਾਂਜੀ ਪ੍ਰਧਾਨ ਜੀ, ਅੱਜ ਪਿੰਡ ਵਿੱਚੋਂ ਰਸਦ ਇਕੱਠੀ ਕਰੀ ਵੀ ਆ, ਸ਼ੰਭੂ ਬਾਰਡਰ ਲੈ ਕੇ ਜਾਓਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਤਿਕਾਰਯੋਗ ਨਗਰ ਨਿਵਾਸੀ ਪਿੰਡ ਭਾਮੀਆਂ ਤੋਂ ਇਹਨਾਂ ਨੇ ਜਿਹੜਾ ਆਪਣਾ ਮੋਰਚਾ ਚੱਲਦਾ ਹੈ 13 ਫਰਵਰੀ ਤੋਂ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਡੱਬਵਾਲੀ ਬਾਰਡਰ ਤੇ ਵੀ ਚੱਲਦਾ ਹੈ, ਕਿਉਂਕਿ 3 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ। ਇਹ ਕਿਸਾਨਾਂ ਦੀ ਹੋਂਦ ਦੀ ਲੜਾਈ ਹੈ ਜਿਹੜੀ ਅਸੀਂ ਲੜ ਰਹੇ ਹਾਂ। ਇਸ ਦੇ ਮੋਰਚੇ ਦੇ ਵਿੱਚ ਮਦਦ ਦੇ ਲਈ, ਕਿਉਂਕਿ ਲੰਗਰ ਦੀਆਂ ਸੇਵਾਵਾਂ ਦੀ ਬਹੁਤ ਜ਼ਿਆਦਾ ਲੋੜ ਪੈਂਦੀ ਹੈ, ਉਹਨਾਂ ਸੇਵਾਵਾਂ ਦੇ ਲਈ ਨਗਰ ਨਿਵਾਸੀ ਭਾਮੀਆਂ ਵੱਲੋਂ ਸਾਰਿਆਂ ਨੇ ਰਲ ਕੇ ਯੋਗਦਾਨ ਪਾਇਆ, ਕਣਕ ਇਕੱਠੀ ਕੀਤੀ ਹੈ। ਸੋ ਇਹ ਇੱਕ ਬਹੁਤ ਵੱਡੀ ਲੋੜ ਹੈ ਇਸ ਮੋਰਚੇ ਨੂੰ ਚਲਾਉਣ ਦੇ ਲਈ, ਕਿਉਂਕਿ ਖਰਚ ਬਹੁਤ ਜ਼ਿਆਦਾ ਨੇ। ਇਸ ਕਰਕੇ ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਹੈ, ਉਹ ਜਿੰਨੀ ਕੁ ਵੀ ਲੋੜ ਮੁਤਾਬਕ, ਸ਼ਰਧਾ ਦੇ ਮੁਤਾਬਕ ਇਹ 'ਚ ਆਪਣੀ ਸੇਵਾ ਪਾ ਸਕਦਾ, ਉਹਨੂੰ ਪਾਉਣੀ ਚਾਹੀਦੀ ਹੈ। ਇਸ ਨਗਰ ਵੱਲੋਂ ਵੀ ਉਪਰਾਲਾ ਕਰਕੇ ਕਣਕ, ਕੁਛ ਸੌਦੇ ਲੈ, ਦਾਲਾਂ, ਘਿਓ ਵਗੈਰਾ ਦੀ ਮਦਦ ਹੈ ਜਿਹੜੀ ਅੱਜ ਅਸੀਂ ਸ਼ੰਭੂ ਬਾਰਡਰ ਤੇ ਭੇਜ ਰਹੇ ਹਾਂ। ਸੋ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਨਗਰ ਨਿਵਾਸੀਆਂ ਦਾ ਵੀ ਅਤੇ ਹੋਰ ਨਗਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਉਪਰਾਲਾ ਕਰੋ ਤਾਂ ਕਿ ਆਪਾਂ ਇਸ ਮੋਰਚੇ ਨੂੰ ਅਖੀਰ ਤੱਕ ਪਹੁੰਚਾਉਣ ਦੇ ਲਈ ਜਿਹੜੀਆਂ ਲੋੜਾਂ ਹੈ ਮੋਰਚੇ ਦੀਆਂ, ਉਹਨਾਂ ਨੂੰ ਪੂਰੀਆਂ ਕਰਨ ਵਾਸਤੇ ਆਪਣੇ ਨਗਰਾਂ ਚੋਂ ਕੁਛ ਕਣਕ ਇਕੱਠੀ ਕਰੀਏ, ਕੁਛ ਮਾਇਆ ਦੀ ਵੀ ਲੋੜ ਹੈ, ਕਿਉਂਕਿ ਪਹਿਲਾਂ ਵੀ ਨੁਕਸਾਨ ਬਹੁਤ ਹੋ ਚੁੱਕਿਆ ਹੈ ਖਨੌਰੀ ਬਾਰਡਰ ਤੇ ਕਿਸਾਨਾਂ ਦਾ, ਉਹਦੀ ਵੀ ਭਰਪਾਈ ਕਰਨੀ ਪੈਣੀ ਆਪਾਂ ਨੂੰ ਕਿ ਉਹ ਵੀ ਘੱਟ ਤੇ ਘੱਟ ਵੀ 45-50 ਲੱਖ ਦਾ ਨੁਕਸਾਨ ਹੈ। ਉਹ 'ਚ ਵੀ ਸਾਡਾ ਫਰਜ਼ ਬਣਦਾ ਵੀ ਕਿ ਉਹਨਾਂ ਦੀ ਭਰਪਾਈ ਵੀ ਅਸੀਂ ਕਰੀਏ। ਇਸ ਕਰਕੇ ਬੇਨਤੀ ਹੈ ਸਾਡੀ ਵੀ ਇਸੇ ਤਰ੍ਹਾਂ ਜਿਸ ਤਰ੍ਹਾਂ ਅੱਜ ਭਾਮੀਆਂ ਨਗਰ ਵੱਲੋਂ ਇਹ ਸੇਵਾ ਸ਼ੰਭੂ ਬਾਰਡਰ ਤੇ ਭੇਜੀ ਜਾ ਰਹੀ ਹੈ, ਬਾਕੀ ਨਗਰਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਭਾਈ ਉਪਰਾਲਾ ਕਰਕੇ ਜਿਹੜੇ ਲੰਗਰ ਚੱਲ ਰਹੇ ਉਹਨਾਂ 'ਚ ਆਪਣੀਆਂ ਬਣਦੀਆਂ ਸੇਵਾਵਾਂ ਪਾਉਣ।
ਪ੍ਰਧਾਨ ਜੀ, ਇੱਕ 22 ਤਰੀਕ ਦੀ ਵੀ ਕਾਲ ਆ।
ਹਾਂ ਜੀ ਹਾਂ, 22 ਤਰੀਕ ਨੂੰ ਆਪਾਂ, ਕਿਉਂਕਿ ਮੋਰਚੇ ਨੂੰ ਚੱਲਦੇ ਨੂੰ ਤਕਰੀਬਨ 3.5 ਮਹੀਨੇ ਦੇ ਕਰੀਬ ਹੋ ਜਾਣਾ ਜਦ ਤੱਕ, ਉਸ ਕਰਕੇ ਹੁਣ ਅਸੀਂ ਜਿਹੜਾ ਮੋਰਚੇ 'ਚ ਥੋੜ੍ਹੀ ਜਿਹੀ ਸ਼ਮੂਲੀਅਤ ਘਟੀ ਹੋਈ ਸੀ, ਕਿਉਂਕਿ ਕੰਮਾਂ ਕਾਰਾਂ ਕਰਕੇ ਵਾਢੀ ਦਾ ਟਾਈਮ ਸੀਗਾ, ਕਣਕ ਦਾ ਸੀਜ਼ਨ ਸੀ, ਕਣਕਾਂ ਵੀ ਸਾਂਭਣੀਆਂ ਸੀਗੀਆਂ, ਸ਼ਮੂਲੀਅਤ ਘਟੀ ਹੋਈ ਸੀ। ਉਸ ਕਰਕੇ 22 ਤਰੀਕ ਨੂੰ ਇੱਕ ਵੱਡਾ ਇਕੱਠ ਰੱਖਿਆ ਜੀ। ਉਹ 'ਚ ਵੀ ਸਾਰੇ ਵੀਰਾਂ ਨੂੰ ਬੇਨਤੀ ਹੈ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਤੇ ਹੋਰ ਵੀ ਜਿੰਨੇ ਵੀ ਸਾਡੇ ਸਾਥੀ ਨੇ ਇਸ ਲੜਾਈ ਦੇ ਵਿੱਚ ਸ਼ਾਮਲ, 22 ਤਰੀਕ ਨੂੰ ਵੱਧ ਤੋਂ ਵੱਧ ਗਿਣਤੀ 'ਚ ਸ਼ੰਭੂ ਬਾਰਡਰ ਤੇ ਪਹੁੰਚ ਕੇ ਆਪਣੀਆਂ ਹਾਜ਼ਰੀਆਂ ਲਵਾਉਣੀਆਂ। ਉਸ ਤੋਂ ਬਾਅਦ ਅਗਲਾ ਐਕਸ਼ਨ ਹੈ ਜੋ ਜਥੇਬੰਦੀਆਂ ਨੇ ਦੇਣਾ, ਉਸ ਦਿਨ 22 ਤਰੀਕ ਨੂੰ ਐਲਾਨ ਕੀਤਾ ਜਾਊਗਾ। ਇਸ ਕਰਕੇ ਸਭ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗਿਣਤੀ 'ਚ ਅਸੀਂ 22 ਤਰੀਕ ਨੂੰ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਆਪਣੀਆਂ ਹਾਜ਼ਰੀਆਂ ਲਵਾਈਏ।